सूरज को मरने न दूंगा, लक्ष्मण को मरने न दूंगा, सूरज को मरने न दूंगा, लक्ष्मण को मरने न दूंगा। ਸੇਵਾ ਤੇਰੀ ਵਿੱਚ ਖੜਾ ਰਵਾਂ ਮੈਂ। ਮਾਂ ਨੂੰ ਕਹੋਗੇ, ਮਾਂ ਨੂੰ ਨੌਕਰ ਤੇ।
ਬੋਲੇ ਸ਼੍ਰੀ ਗਣਪਤੀ ਮਹਾਰਾਜ ਕੀ।
ਸਾਡੀ ਅਖਬਾਰ ਸੁੱਕ ਜਾਣੀ ਜਾਂਦੀ।
<laughs> ਇਦਾਂ ਦਾ ਹੀ ਭਾਵ ਸੀ ਕੁਝ ਮੀਰਾ ਬਾਈ ਦਾ। ਜਿਹੜਾ ਆਪਾਂ ਗਾ ਰਹੇ ਹਾਂ ਇੰਨਾ ਖੁਸ਼ ਹੋ ਕੇ, ਐਸੇ ਹੀ ਭਾਵ ਸੀਗਾ ਮੀਰਾ ਬਾਈ ਦਾ। ਮੀਰਾ ਬਾਈ ਜਦ ਪਹਿਲੀ ਵਾਰ ਗਏ ਤੇ ਹਰੀ ਜੀ ਦੇ ਦਰਸ਼ਨ ਕੀਤੇ ਤੇ ਉਹ ਵੀ ਆਪਣੇ ਸੁਧ ਬੁੱਧ ਭੁੱਲ ਗਏ। ਤੇ ਅਸੀਂ ਵੀ ਕੁਝ ਇਹੀ ਕਹਿਣਾ ਹੈ। ਇਸ ਦੁਨੀਆ ਦੀ ਹੋ ਸਾਰੀ ਦੁਨੀਆ ਹੀ ਤੇਰੇ ਪਿੱਛੇ ਲੱਗੀ, ਬਥੇਰੀ ਮੌਜ ਲੁੱਟੀ ਜਦੋਂ ਦਾ ਤੇਰਾ ਲਾਡ ਫੜਿਆ। ਓ ਲੁੱਟੀ ਲੁੱਟੀ ਬਥੇਰੀ ਮੌਜ ਲੁੱਟੀ ਜਦੋਂ ਦਾ ਤੇਰਾ ਲਾਡ ਫੜਿਆ। ਤੇ ਨਾਲੇ ਜੇਕਰ ਤੁਹਾਡਾ ਕੋਈ
ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ। ਸੋ ਅੱਜ ਬਹੁਤ ਹੀ ਖੁਸ਼ੀ ਦਾ ਮਕਾਮ ਹੈ ਕਿ ਜਿੱਥੇ ਇੱਕ ਕੰਨਿਆ ਮਹਾਦਾਨ ਦਾ ਮਹਾਕੁੰਭ ਹੋਣ ਜਾ ਰਿਹਾ ਹੈ, ਉੱਥੇ ਸੇਵਾ ਸੁਸਾਇਟੀ ਬੰਗਾ ਵੱਲੋਂ ਉਹਨਾਂ ਵੱਲੋਂ ਇੱਕ ਮੈਡੀਕਲ ਕੈਂਪ ਦੀ ਵੀ ਜੋ ਕਿ ਸੇਵਾ ਨਿਭਾਈ ਜਾ ਰਹੀ ਹੈ। ਉੱਥੇ ਉਚੇਚੇ ਤੌਰ ਤੇ ਜਿੱਥੇ ਵੱਖ-ਵੱਖ ਰਾਜਨੀਤਿਕ, ਧਾਰਮਿਕ ਲੋਕ ਆ ਕੇ ਇਸ ਕੰਨਿਆ ਮਹਾਦਾਨ ਦੇ ਵਿੱਚ ਆਪਣਾ ਯੋਗਦਾਨ ਪਾ ਕੇ ਲੜਕੀਆਂ ਨੂੰ ਆਸ਼ੀਰਵਾਦ ਦੇਣ ਆਏ ਹੈ, ਉੱਥੇ ਉਚੇਚੇ ਤੌਰ ਤੇ ਚੇਅਰਮੈਨ ਸਾਹਿਬ ਜਿਨ੍ਹਾਂ ਨੇ ਕਿ ਆਣ ਕੇ ਇਸ ਮੈਡੀਕਲ ਕੈਂਪ ਦਾ ਉਦਘਾਟਨ ਕੀਤਾ ਹੈ, ਉੱਥੇ ਅੱਜ ਇਹ ਜੋ ਕੰਨਿਆ ਮਹਾਦਾਨ ਦਾ ਮਹਾਕੁੰਭ ਹੋਣ ਜਾ ਰਿਹਾ ਹੈ, ਲੜਕਿਆਂ ਨੂੰ ਆਸ਼ੀਰਵਾਦ ਵੀ ਦੇਣਾ ਹੈ, ਉਹਨਾਂ ਨਾਲ ਗੱਲ ਕਰਾਂਗੇ। ਅੱਜ ਕਿਹੋ ਜਿਹਾ ਮਹਿਸੂਸ ਕਰ ਰਹੇ ਹੋ?
ਜੀ, ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਸੁਸਾਇਟੀ ਬੰਗਾ ਵੱਲੋਂ ਇੱਕ ਕਦਮ ਤੰਦਰੁਸਤੀ ਵੱਲ ਜਿਹੜਾ ਵਿਸ਼ੇਸ਼ ਮੈਡੀਕਲ ਕੈਂਪ ਅੱਜ ਇੱਥੇ ਸ਼ੀਤਲਾ ਮਾਤਾ ਮੰਦਿਰ ਵਿਖੇ ਲਗਾਇਆ ਗਿਆ, ਜਿੱਥੇ ਸਾਡੇ ਸਤਿਕਾਰਯੋਗ ਬਾਬਾ ਜੀ ਦਵਿੰਦਰ ਕੌੜਾ ਜੀ ਵੱਲੋਂ ਤੇ ਸਮੁੱਚੀ ਮੰਦਿਰ ਦੀ ਕਮੇਟੀ ਵੱਲੋਂ ਜਿਹੜੇ ਸਮੂਹਕ ਗਰੀਬ ਲੜਕੀਆਂ ਦੇ ਵਿਆਹ ਕੀਤੇ ਜਾ ਰਹੇ ਆ, ਉੱਥੇ ਮੈਂ ਸਮੂਹ ਪਰਿਵਾਰਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਔਰ ਸੇਵਾ ਸੁਸਾਇਟੀ ਬੰਗਾ ਦੇ ਜਿੰਨੇ ਵੀ ਮੇਰੇ ਨਾਲ ਸਤਿਕਾਰਯੋਗ ਮੈਂਬਰ ਖੜੇ ਨੇ, ਇਹਨਾਂ ਸਾਰਿਆਂ ਦਾ ਬਹੁਤ ਵੱਡਾ ਉਚੇਚਾ ਵਡਮੁੱਲਾ ਕਦਮ ਆ, ਜਿਹੜੇ ਹਰ ਮੌਕੇ ਤੇ ਇਹ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਦੇਣ ਲਈ ਵਚਨਬੱਧ ਨੇ ਔਰ ਮੈਡੀਕਲ ਕੈਂਪ ਦੇ ਜ਼ਰੀਏ ਅੱਜ ਵੀ ਇਹਨਾਂ ਨੇ ਇੱਥੇ ਸੈਂਕੜੇ ਲੋਕਾਂ ਦਾ ਜਿਹੜਾ ਟ੍ਰੀਟਮੈਂਟ ਕਰਵਾਇਆ ਆ ਔਰ ਲੋਕਾਂ ਨੂੰ ਫ੍ਰੀ ਦਵਾਈਆਂ ਦੇ ਰਹੇ ਨੇ। ਸੋ ਸੇਵਾ ਸੁਸਾਇਟੀ ਬੰਗਾ ਦੇ ਸਾਡੀ ਭੈਣ ਜਿਹੜੇ ਮੁੱਖ ਸੇਵਾਦਾਰ ਨੇ ਬਲਦੀਸ਼ ਕੌਰ ਜੀ, ਇਹਨਾਂ ਦੇ ਨਾਲ ਸਤਨਾਮ ਖਟਕੜ ਜੀ, ਭਾਜੀ ਮਲਕੀਤ ਸਿੰਘ ਜੀ, ਸੁਰਿੰਦਰ ਖਟਕੜ ਜੀ, ਅਮਰਦੀਪ ਸਿੰਘ ਜੀ, ਭਾਜੀ ਸੁਰਿੰਦਰ ਖਟਕੜ ਜੀ ਤੇ ਹਾਂਜੀ ਕੇਵਲ ਰਾਮ ਜੀ ਤੇ ਜਿੰਨੇ ਵੀ NRI ਸੱਜਣ ਇਹਨਾਂ ਨਾਲ ਜੁੜੇ ਹੋਏ ਨੇ, ਮੈਂ ਉਹਨਾਂ ਸਾਰਿਆਂ ਦਾ ਸਮੁੱਚੀ ਆਮ ਆਦਮੀ ਪਾਰਟੀ ਵੱਲੋਂ, ਪੰਜਾਬ ਸਰਕਾਰ ਵੱਲੋਂ ਉਚੇਚੇ ਤੌਰ ਤੇ ਧੰਨਵਾਦ ਕਰਦਾ ਕਿ ਇਹ ਆਪਣੀ ਜਿਹੜੀ ਇਸ ਸੁਸਾਇਟੀ ਵੱਲੋਂ ਲਗਾਤਾਰ ਲੋਕਾਂ ਨੂੰ ਤੰਦਰੁਸਤੀ ਵੱਲ ਲਿਜਾਣ ਲਈ ਵਧੀਆ ਕਾਰਜ ਕਰ ਰਹੇ ਨੇ। ਇੱਕ ਕਦਮ ਤੰਦਰੁਸਤੀ ਵੱਲ ਜਿਹੜਾ ਇਹਨਾਂ ਨੇ ਨਾਮ ਰੱਖਿਆ ਇਸ ਮੈਡੀਕਲ ਕੈਂਪ ਦਾ। ਸੋ ਜਿੱਥੇ ਮੈਂ ਇਹਨਾਂ ਦੇ ਪੂਰੀ ਸੁਸਾਇਟੀ ਦੇ ਮੈਂਬਰਾਂ ਦਾ ਧੰਨਵਾਦ ਕਰਦਾ, ਉੱਥੇ ਅੱਜ ਜਿੰਨੀਆਂ ਵੀ ਬੱਚੀਆਂ ਗਰੀਬ ਘਰ ਦੀਆਂ ਜਿਹੜੀਆਂ ਇੱਥੇ ਅੱਜ ਉਹਨਾਂ ਦੇ ਆਨੰਦ ਕਾਰਜ ਹੋ ਰਹੇ ਨੇ, ਸੋ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ ਦਿੰਦਾ, ਸਮੁੱਚੇ ਪਰਿਵਾਰਾਂ ਨੂੰ ਵਧਾਈਆਂ ਦਿੰਦਾ। ਔਰ ਬਾਬਾ ਜੀ ਦਵਿੰਦਰ ਕੌੜਾ ਜੀ ਦਾ, ਜਿਹੜੇ ਕਿ ਸ਼ਿਵ ਕੌੜਾ ਜੀ ਸਾਡੇ ਦੋਸਤ ਨੇ, ਉਹਨਾਂ ਦੇ ਫਾਦਰ ਸਾਹਿਬ ਨੇ, ਸੋ ਮੈਂ ਉਹਨਾਂ ਨੂੰ ਵੀ ਬਹੁਤ ਉਹਨਾਂ ਦਾ ਧੰਨਵਾਦ ਕਰਦਾ ਔਰ ਉਹਨਾਂ ਨੂੰ ਵੀ ਵਧਾਈਆਂ ਦਿੰਦਾ ਜੀ।
ਸੋ ਬਹੁਤ ਬਹੁਤ ਧੰਨਵਾਦ। ਇਹ ਸਨ ਬਹੁਤ ਹੀ ਸਤਿਕਾਰਯੋਗ ਚੇਅਰਮੈਨ ਸਾਹਿਬ, ਜਿਹੜੇ ਕਿ ਚੇਚੇ ਤੌਰ ਤੇ ਜਿੱਥੇ ਕਿ ਅੱਜ ਉਹਨਾਂ ਨੇ ਆਣ ਕੇ ਇਸ ਮੈਡੀਕਲ ਕੈਂਪ ਦਾ ਉਦਘਾਟਨ ਕੀਤਾ ਹੈ, ਉੱਥੇ ਅੱਜ ਜੋ ਕਿ ਕੰਨਿਆ ਦਾਨ ਦਾ ਮਹਾਕੁੰਭ ਹੋਣ ਜਾ ਰਿਹਾ, ਉੱਥੇ ਲੜਕਿਆਂ ਨੂੰ ਆਸ਼ੀਰਵਾਦ ਵੀ ਦੇਣਾ ਹੈ। ਸੋ ਮੈਂ ਵੀ ਆਪਣੇ ਟੀਵੀ ਦੇ ਮਾਧਿਅਮ ਰਾਹੀਂ ਜਿੱਥੇ ਅਪੀਲ ਕਰਦਾ ਹਾਂ ਕਿ ਆਓ ਇਸ ਤਰ੍ਹਾਂ ਦੀ ਸੁਸਾਇਟੀਆਂ ਨਾਲ ਜੁੜ ਕੇ ਆਪਣਾ ਵਡਮੁੱਲਾ ਯੋਗਦਾਨ ਪਾਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਜ਼ਰ ਕਰੇ। ਅੱਜ ਬਹੁਤ ਹੀ ਖੁਸ਼ੀ ਦਾ ਮਕਾਮ ਹੈ ਕਿ ਬੰਗਾ ਹਲਕੇ ਦੇ ਵਿੱਚ ਜਿੱਥੇ ਕਿ ਸ਼ੀਤਲਾ ਮੰਦਿਰ ਦੇ ਵਿੱਚ ਇੱਕ ਕੰਨਿਆ ਦਾ ਮਹਾਕੁੰਭ ਹੋਣ ਜਾ ਰਿਹਾ, ਉੱਥੇ ਮਾਤਾ ਸੀਤਲਾ ਮੰਦਿਰ ਵਿੱਚ ਜਿੱਥੇ ਸੰਤਾਂ ਮਹਾਪੁਰਸ਼ਾਂ ਦੇ ਆਸ਼ੀਰਵਾਦ, ਸੋ ਲੜਕੀਆਂ ਦਾ ਕੰਨਿਆਦਾਨ ਹੋ ਰਿਹਾ, ਉੱਥੇ ਜਿੱਥੇ ਵੱਖ-ਵੱਖ ਰਾਜਨੀਤਿਕ, ਧਾਰਮਿਕ ਆਗੂ ਆਣ ਕੇ ਇਸ ਮਹਾਦਾਨ ਦੇ ਵਿੱਚ ਯੋਗਦਾਨ ਪਾਉਂਦੇ ਹਨ, ਉੱਥੇ ਚੇਚੇ ਤੌਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਵਿਧਾਇਕ ਚੌਧਰੀ ਮੋਹਨ ਲਾਲ ਜੀ, ਜੋ ਕਿ ਚੇਚੇ ਤੌਰ ਤੇ ਅੱਜ ਦੇ ਇਸ ਮਹਾਕੁੰਭ ਦੇ ਵਿੱਚ ਜਿੱਥੇ ਕਿ ਆਪਣਾ ਯੋਗਦਾਨ ਪਾਇਆ, ਉਹ ਲੜਕਿਆਂ ਨੂੰ ਆਸ਼ੀਰਵਾਦ ਦੇਣਾ ਹੈ। ਉਹਨਾਂ ਨਾਲ ਗੱਲ ਕਰਾਂਗੇ ਕਿ ਅੱਜ ਇਸ ਮਹਾਂ ਦੇ ਕੁੰਭ ਦੇ ਵਿੱਚ ਕੀ ਕਹਿਣਾ ਚਾਹੋਗੇ?
ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਦਵਿੰਦਰ ਕੌੜਾ ਜੀ, ਜੋ ਬਹੁਤ ਹੀ ਵੱਡੇ ਸਮਾਜ ਸੇਵਕ ਹਨ, ਸਾਰੀ ਜ਼ਿੰਦਗੀ ਉਹਨਾਂ ਨੇ ਆਪਣੀ ਜਿਹੜੀ ਹੈ ਲੋਕ ਸੇਵਾ ਵਿੱਚ ਲਗਾਈ ਹੈ, ਬੜੇ ਧਾਰਮਿਕ ਹਨ, ਵਿਚਾਰਾਂ ਦੇ ਹਨ ਔਰ ਉਹਨਾਂ ਨੇ ਹਮੇਸ਼ਾ ਜਿਹੜੀ ਹੈ ਗਰੀਬਾਂ ਦੀ ਬਾਂਹ ਫੜੀ ਹੈ, ਲੋੜਵੰਦਾਂ ਦੀ ਬਾਂਹ ਫੜੀ ਹੈ ਔਰ ਕੁਝ ਸਾਲਾਂ ਤੋਂ ਉਹ ਲੋੜਵੰਦ ਗਰੀਬ ਪਰਿਵਾਰਾਂ ਦੇ ਬੱਚਿਆਂ ਦੇ ਵਿਆਹ ਸ਼ਾਦੀਆਂ ਜਿਹੜੇ ਹੈ ਇੱਥੇ ਸੀਤਲਾ ਮੰਦਿਰ ਵਿਖੇ ਕਰਵਾਉਂਦੇ ਆ। ਸਰਬ ਹਿਤਕਾਰੀ ਜਿਹੜੀ ਲੋਕ ਭਲਾਈ ਸੰਸਥਾ ਉਹਨਾਂ ਵੱਲੋਂ ਬਣਾਈ ਗਈ ਹੈ ਤੇ ਮੈਂ ਬਾਬਾ ਜੀ ਅਤੇ ਸਾਰੀ ਹੀ ਸੰਮਤੀ ਨੂੰ ਇਸ ਮੌਕੇ ਤੇ ਵਧਾਈ ਦਿੰਦਾ ਕਿ ਅੱਜ ਚਾਰ ਬੱਚੀਆਂ ਦੇ ਵਿਆਹ ਜਿਹੜੇ ਆ ਇਸ ਮੌਕੇ ਤੇ ਹੋ ਰਹੇ ਆ, ਕਿਉਂਕਿ ਕੰਨਿਆ ਦਾਨ ਮਹਾਨ ਦਾਨ ਹੈ ਔਰ ਸਾਰੇ ਹੀ ਸ਼ਹਿਰ ਨੂੰ ਇਲਾਕਾ ਨਿਵਾਸੀ NRI ਵੀਰਾਂ ਦੇ ਸਹਿਯੋਗ ਦੇ ਨਾਲ ਇਹ ਜਿਹੜੇ ਵਿਆਹ ਕਰਵਾਏ ਜਾਂਦੇ ਆ ਔਰ ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਮਾਤਾ ਰਾਣੀ ਦੀ ਕਿਰਪਾ ਦੇ ਨਾਲ ਤੇ ਇਹਨਾਂ ਦੇ ਬੱਚੇ ਆਪਣੇ ਲੋੜਵੰਦ ਹਨ, ਜਿਨ੍ਹਾਂ ਦੇ ਵਿਆਹ ਸ਼ਾਦੀ ਪੈਸਿਆਂ ਦੀ ਜਿਹੜੀ ਇਹ ਪ੍ਰੋਬਲਮ ਦੇ ਕਾਰਨ ਮਾਪੇ ਕਰਵਾ ਨਹੀਂ ਸਕਦੇ, ਉਹਨਾਂ ਦੇ ਵਿਆਹ ਬਾਬਾ ਜੀ ਇੱਥੇ ਕਰਵਾਉਂਦੇ ਆ। ਉਹਨਾਂ ਨੂੰ ਜਿਹੜਾ ਸਾਰਾ ਸਮਾਨ ਵੀ ਵਿਆਹ ਸ਼ਾਦੀ ਦਾ ਦਿੱਤਾ ਜਾਂਦਾ ਔਰ ਜਿਹੜੀ ਇੱਥੇ ਲੰਗਰ ਪਾਣੀ ਵੀ ਹੋਈ ਬਾਬਾ ਜੀ ਵੱਲੋਂ ਲਗਾਇਆ ਗਿਆ ਖੁੱਲ੍ਹਾ। ਸਾਰੇ ਇਲਾਕੇ ਦੇ ਲੀਡਰ ਸਾਹਿਬਾਨ ਨੂੰ ਔਰ ਸਾਡੇ ਮਹਾਰਾਜ ਚਾਂਦਪੁਰ ਰੁੜਕੀ ਤੋਂ ਗਊਸ਼ਾਲਾ ਤੋਂ ਆਏ ਹੈ। ਇਸੇ ਤਰ੍ਹਾਂ ਸਾਰੇ ਹੀ ਧਾਰਮਿਕ ਜਿੰਨੇ ਸੰਸਥਾਵਾਂ, ਉਹਨਾਂ ਦੇ ਜਿਹੜੇ ਸੰਤ ਮਹਾਂਪੁਰਸ਼ ਇੱਥੇ ਆ ਰਹੇ ਹੈ ਤੇ ਮੈਂ ਸਮਝਦਾ ਕਿ ਬਾਬਾ ਜੀ ਨੇ ਬੜਾ ਮਹਾ ਕੁੰਭ ਲਗਾਇਆ ਹੋਇਆ। ਮਹਾਰਾਜ ਉਹਨਾਂ ਨੂੰ ਤੰਦਰੁਸਤੀ, ਤਰੱਕੀਆਂ ਬਖਸ਼ੇ ਔਰ ਉਹਨਾਂ ਦੀ ਸਾਰੀ ਟੀਮ ਨੂੰ ਔਰ ਸਾਰੇ ਵੀਰ ਜਿਹੜੇ ਉਹਨਾਂ ਦਾ ਸਹਿਯੋਗ ਕਰਦੇ ਆ, ਭੈਣ ਭਰਾ ਜਿਹੜੇ ਇਸ ਯੱਗ ਨੂੰ ਕਾਮਯਾਬ ਬਣਾਉਣ ਵਿੱਚ ਆਪਣਾ ਯੋਗਦਾਨ ਦਿੰਦੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਔਰ ਮੈਂ ਸਾਰੇ ਹੀ ਜਿਨ੍ਹਾਂ ਦੇ ਅੱਜ ਇੱਥੇ ਵਿਆਹ ਆ ਪਰਿਵਾਰਾਂ ਦੇ, ਉਹਨਾਂ ਨੂੰ ਵੀ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ।
ਮੋਹਨ ਲਾਲ ਜੀ ਜੋ ਉਚੇਚੇ ਤੌਰ ਤੇ ਅੱਜ ਇਸ ਮਹਾਕੁੰਭ ਦੇ ਵਿੱਚ ਇੱਥੇ ਉਹਨਾਂ ਨੇ ਆਪਣਾ ਆਸ਼ੀਰਵਾਦ ਦਿੱਤਾ, ਉੱਥੇ ਹੋਰ ਵੀ ਸੰਸਥਾਵਾਂ ਨੂੰ ਅਪੀਲ ਕੀਤੀ ਹੈ ਕਿ ਉਹ ਵੀ ਇਹੋ ਜਿਹੇ ਮਹਾਨ ਕੰਮਾਂ ਵਿੱਚ ਆਪਣਾ ਯੋਗਦਾਨ ਪਾ ਕੇ ਆਪਣਾ ਜੀਵਨ ਸੁਹੇਲਾ ਕਰਨ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਸੇਵਾ ਸੁਸਾਇਟੀ ਬੰਗਾ ਪੰਜਾਬ ਸੀਤਾ ਮਾਤਾ ਮੰਦਿਰ ਦੇ ਵਿੱਚ ਮੈਡੀਕਲ ਕੈਂਪ ਲਗਾ ਰਹੀ ਆ, ਜਿਸ ਵਿੱਚ ਅੱਜ 135 ਮਰੀਜ਼ਾਂ ਦੀ ਸੰਖਿਆ ਆ, ਉਹਨਾਂ ਦਾ ਚੈੱਕਅਪ ਕੀਤਾ ਗਿਆ ਤੇ ਵੱਧ ਤੋਂ ਵੱਧ ਉਹਨਾਂ ਨੂੰ ਦਵਾਈਆਂ ਦੇ ਕੇ, ਉਹਨਾਂ ਨੂੰ ਇਸ ਮੌਕੇ ਤੇ ਉਹਨਾਂ ਨੂੰ ਦਵਾਈਆਂ ਦੇ ਕੇ ਉਹਨਾਂ ਦੀ ਸੇਵਾ ਕੀਤੀ ਗਈ।
ਉੱਪਰ ਨੂੰ ਹੱਥ ਕਰਕੇ ਬਾਕੀ ਜਿਹੜੇ ਫ੍ਰੀ ਬੈਠੇ ਆ,
ਸੇਵਾ ਸੁਸਾਇਟੀ ਬੰਗਾ ਪੰਜਾਬ ਬਹੁਤ ਲੰਬੇ ਸਮੇਂ ਤੋਂ ਲੋਕਾਂ ਦੀ ਸੇਵਾ ਕਰਦੀ ਆ ਰਹੀ ਹੈ, ਜਿਸ ਵਿੱਚ ਵਾਤਾਵਰਨ ਸੁਧਾਰ ਤੇ ਕੈਂਪ ਲਗਾਏ ਜਾ ਰਹੇ ਹਨ ਤੇ ਸਿਹਤ ਸੰਭਾਲ ਤੇ ਪ੍ਰੋਗਰਾਮ ਕੀਤੇ ਜਾ ਰਹੇ ਹਨ। ਮੇਰੇ ਨਾਲ ਸੇਵਾ ਸੁਸਾਇਟੀ ਬੰਗਾ ਤੋਂ ਪੰਜਾਬ ਤੋਂ ਵਾਈਸ ਪ੍ਰਧਾਨ ਮਲਕੀਤ ਸਿੰਘ ਚਾਹਲ ਜੀ, ਸਾਡੇ ਮੀਡੀਆ ਇੰਚਾਰਜ ਸਾਡੇ ਵਿਕਾਸ ਪਾਵਾ ਜੀ ਤੇ ਸਾਡੇ ਮੀਡੀਆ ਸਲਾਹਕਾਰ ਸਾਡੇ ਆਪਣੇ ਨਾਲ ਖੜੇ ਨੇ।
ਜਦੋਂ ਦੁਰਗਾ ਪੂਜਾ ਸੱਜੇ ਹੱਥ
ਤਾਂ ਮੈਂ ਸਾਰੇ ਆਪਣੇ ਆਪਣੇ ਜਿੰਨੇ ਵੀ ਮੈਡੀਕਲ ਇੰਚਾਰਜ ਆ ਸਾਡੇ ਪਰਮਿੰਦਰਪਾਲ ਜੀ ਜੋ ਖੜੇ ਹਨ, ਇਹਨਾਂ ਦੇ ਅਧੀਨ ਜੋ ਵੀ ਕਾਰਜ ਆਉਂਦੇ ਹਨ, ਇਹ ਆਪਣਾ ਪੂਰਾ ਕੰਮ ਕਰ ਰਹੇ ਹਨ।
ਹਾਂਜੀ ਸਾਰੇ